ਜੀ ਕੀ ਫਤਿਹ। ਕਬੀਰ ਸੇਵਾ ਕੋ ਦੁਇ ਭਲੇ, ਏਕ ਸੰਤ ਇਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਾਜ਼ਰਾ ਹਜ਼ੂਰੀ ਅੰਦਰ ਜਿਤਨੀਆਂ ਵੀ ਗੁਰੂ ਨਾਨਕ ਨਾਮ ਲੇਵਾ ਗੁਰਸਿੱਖ ਸੰਗਤਾਂ ਇਸ ਮਹਾਪੁਰਸ਼ਾਂ ਦੇ ਪਾਵਨ ਪਵਿੱਤਰ ਅਸਥਾਨ ਤੇ ਹਾਜ਼ਰੀਆਂ ਭਰ ਰਹੇ ਹੋ, ਆਪ ਅਤੀ ਵਡਭਾਗੀ ਹੋ ਜੋ ਮੇਰੇ ਗੁਰੂ ਨਾਨਕ ਨੇ ਆਪ ਨੂੰ ਆਪਣੇ ਕੋਲ ਬੈਠਣ ਦਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਮਹਾਪੁਰਸ਼ ਸੰਤ ਬਾਬਾ ਦੀਪਕ ਸਿੰਘ ਜੀ ਦੇ ਉਪਰਾਲੇ ਦਾ ਸਦਕਾ ਆਪਾਂ ਮਹਾਪੁਰਸ਼ਾਂ ਦੀ ਯਾਦ ਦੇ ਵਿੱਚ ਇਕੱਤਰ ਹੋਏ ਹਾਂ। ਮੇਥੋਂ ਪਹਿਲਾਂ ਆਪ ਜੀ ਨੇ ਬਹੁਤ ਗੁਣੀ ਗਿਆਨੀ ਸੰਤਾਂ ਮਹਾਪੁਰਸ਼ਾਂ ਪਾਸੋਂ ਗੁਰਮਤਿ ਦੀਆਂ ਵਿਚਾਰਾਂ ਸਰਵਣ ਕੀਤੀਆਂ। ਮਨੁੱਖਤਾ ਦੇ ਅੰਦਰ ਕੋਈ ਰੱਬ ਦੇ ਗੁਣ ਗਾ ਕੇ ਰੱਬ ਦੇ ਵਿੱਚ ਅਭੇਦ ਹੋ ਸਕਦਾ ਹੈ। ਜਿਵੇਂ ਮਹਾਪੁਰਸ਼ਾਂ ਨੇ ਦੱਸਿਆ ਨਾ ਵੀ ਛੇ ਤਰ੍ਹਾਂ ਦੇ ਅਵਤਾਰ ਹੁੰਦੇ ਨੇ, ਜਿਨ੍ਹਾਂ ਵਿੱਚੋਂ ਮਹਾਪੁਰਸ਼ ਨਿਤ ਅਵਤਾਰ ਹੋਇਆ ਕਰਦੇ ਨੇ। ਔਰ ਜਿਵੇਂ ਇੱਕ ਨਦੀ ਸਮੁੰਦਰ ਦੇ ਵਿੱਚ ਰਲ ਜਾਇਆ ਕਰਦੀ ਹੈ, ਉਸੇ ਤਰ੍ਹਾਂ ਜੋ ਮਨੁੱਖ ਰੱਬ ਦੇ ਗੁਣ ਗਾ ਕੇ ਰੱਬ ਦੇ ਵਿੱਚ ਅਭੇਦ ਹੋ ਜਾਵੇ, ਉਸ ਨੂੰ ਸੰਤ ਕਹਿੰਦੇ ਨੇ। ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਚੀਤ। ਉਹ ਕਰੋੜਾਂ ਦੇ ਵਿੱਚੋਂ ਕੋਈ ਇੱਕ ਅੱਧਾ ਹੁੰਦਾ ਹੈ ਜਿਹਦੇ ਹਿਰਦੇ ਦੇ ਵਿੱਚ ਮੇਰੇ ਗੁਰੂ ਨਾਨਕ ਦਾ ਚੌਂਕੜਾ ਲੱਗ ਜਾਂਦਾ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਅਕਾਲ ਪੁਰਖ ਰੱਬ ਦੀ ਵਡਿਆਈ ਹੈ, ਦੂਜਾ ਅਕਾਲ ਪੁਰਖ ਦਾ ਰੂਪ ਸਤਿਗੁਰ ਦੀ ਵਡਿਆਈ ਹੈ, ਤੀਜਾ ਨਾਮ ਦੀ ਮਹਿਮਾ ਹੈ, ਤੇ ਚੌਥਾ ਬਾਣੀ ਦੁਆਰਾ ਸਾਧੂਆਂ ਦੀ ਮਹਿਮਾ ਹੈ। ਔਰ ਜਿਸ ਸਾਧੂਆਂ ਦੀ ਮਹਿਮਾ ਦੇ ਵਿੱਚੋਂ ਕਬੀਰ ਸਾਹਿਬ ਬਚਨ ਕਰਦੇ ਨੇ, ਕਬੀਰ ਸੇਵਾ ਕੋ ਦੋਇ ਭਲੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਕਿਤੇ ਇਹ ਨਹੀਂ ਕਿਹਾ ਵੀ ਸੰਤ ਨਾਮ ਦਿੰਦਾ ਹੈ, ਸੰਤ ਨਾਮ ਦਿੰਦਾ ਨਹੀਂ, ਸੰਤ ਨਾਮ ਨੂੰ ਜਪਾਉਣਾ ਕਰਦਾ ਹੈ। ਜਿਵੇਂ ਜਵੱਦੀ ਵਾਲੇ ਮਹਾਂਪੁਰਸ਼ਾਂ ਨੇ ਦੱਸਿਆ ਨਾ ਕਿ ਭਾਈ ਪਾਰੋ ਜੀ ਤੇ ਖੁਸ਼ੀ ਹੋਈ ਤੀਜੇ ਪਾਤਸ਼ਾਹ ਦੀ, ਤੇ ਖੁਸ਼ੀ ਦੇ ਵਿੱਚ ਆ ਕੇ, ਪ੍ਰਸੰਨਤਾ ਦੇ ਵਿੱਚ ਆ ਕੇ ਕਿਹਾ, ਪਾਰੋ ਤੈਨੂੰ ਗੱਦੀ ਬਖਸ਼ ਦਈਏ ਗੁਰੂ ਨਾਨਕ ਦੇ ਘਰ ਦੀ।
ਪਰ ਉਹਨਾਂ ਨੇ ਕਿਹਾ ਕਿ ਨਹੀਂ, ਮੈਨੂੰ ਤੁਹਾਡੀ ਗੋਦ ਚਾਹੀਦੀ ਹੈ। ਉਵੇਂ ਜਿਹੜੇ ਰੱਬ ਦੇ ਰੰਗੇ ਹੋਏ, ਰੱਬ ਦੇ ਨਾਮ ਦੇ ਵਿੱਚ ਰੰਗੇ ਹੋਏ ਸਾਧੂ ਹੋਇਆ ਕਰਦੇ ਨੇ, ਉਹ ਉਹਦਾ ਨਾਮ ਦਿੰਦੇ ਨਹੀਂ, ਉਸ ਅਕਾਲ ਪੁਰਖ ਭਗਵਾਨ ਦਾ ਨਾਮ ਜਪਾਉਣਾ ਕਰਿਆ ਕਰਦੇ ਨੇ। ਦੁਨੀਆ ਤੇ ਰਾਜੇ ਆਉਂਦੇ ਨੇ, ਸ਼ਾਹੂਕਾਰ ਆਉਂਦੇ ਨੇ, ਵੱਡੇ ਵੱਡੇ ਅੱਜ ਦੇ ਸਮੇਂ ਦੇ ਵਿੱਚ ਵੀ ਜ਼ਮੀਨਾਂ ਜਾਇਦਾਦਾਂ ਦੇ ਮਾਲਕ ਜੰਮਦੇ ਨੇ, ਮਰਦੇ ਨੇ। ਕੋਈ ਦੋ ਚਾਰ ਪੀੜ੍ਹੀਆਂ ਉਹਨਾਂ ਨੂੰ ਯਾਦ ਕਰਦੀਆਂ ਨੇ, ਪਰ ਸਾਧੂ ਐਸਾ ਕੀ ਕਰਮ ਕਰਦੇ ਨੇ ਕਿ ਉਹਨਾਂ ਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਂਦਾ ਹੈ। ਜਿਵੇਂ ਕੇਰਾਂ ਬਾਬਾ ਫਰੀਦ ਜੀ ਬੜੇ ਦਿਨਾਂ ਬਾਅਦ ਘਰ ਆਏ, ਆਪਣੀ ਮਾਂ ਨੂੰ ਆ ਕੇ ਕਿਹਾ, ਮਾਤਾ ਕਿਰਪਾ ਕਰ ਮੇਰੇ ਕੇਸਾਂ ਨੂੰ ਤੇਲ ਲਗਾ ਦੇ। ਤਾਂ ਉਹ ਕੋਲੇ ਭਾਬੀ ਬੈਠੀ ਸੀ, ਉਹ ਕਹਿੰਦੀ ਮੈਂ ਲਗਾ ਦਿੰਨੀ ਆ। ਫਰੀਦ ਸਾਹਿਬ ਥੱਲੇ ਬਹਿ ਗਏ ਤੇ ਫਰੀਦ ਸਾਹਿਬ ਦੀ ਜਿਹੜੀ ਭਾਬੀ ਸੀ ਉਹ ਬਾਬੇ ਫਰੀਦ ਜੀ ਦੇ ਕੇਸਾਂ ਦੇ ਵਿੱਚ ਤੇਲ ਲਗਾਉਣ ਲੱਗ ਗਈ। ਇੰਨੇ ਚਿਰ ਨੂੰ ਢੋਲ ਵੱਜਣ ਦੀ ਆਵਾਜ਼ ਆਈ ਕਿਤੋਂ, ਔਰ ਬਾਬਾ ਸ਼ੇਖ ਫਰੀਦ ਜੀ ਆਪਣੀ ਮਾਤਾ ਨੂੰ ਪੁੱਛਦੇ ਨੇ, ਅੰਮਾ ਇਹ ਢੋਲ ਦੀ ਆਵਾਜ਼ ਕਿੱਥੋਂ ਆਉਂਦੀ ਹੈ? ਤੇ ਮਾਤਾ, ਹੁਣ ਮਾਂ ਗੁਰੂ ਵੀ ਸੀ ਬਾਬੇ ਸ਼ੇਖ ਫਰੀਦ ਦੀ, ਉਹ ਮਾਂ ਨੇ ਟੁੰਬਿਆ। ਮਾਂ ਕਹਿੰਦੀ, ਫਰੀਦ ਤੇਰੇ ਭਰਾ ਮੁਰਾਦ ਨੇ ਇੱਕ ਚੱਕ ਵਸਾਇਆ ਹੈ, ਭਾਵ ਕਿ ਨਗਰ। ਉਹ ਚੱਕ ਦੇ ਵਸਾਉਣ ਦੀ ਖੁਸ਼ੀ ਦੇ ਵਿੱਚ ਇਹ ਢੋਲ ਵੱਜਦਾ ਪਿਆ ਹੈ। ਅੱਛਾ ਅੱਛਾ ਪੁੱਤਰਾ ਫਰੀਦ, ਤੂੰ ਕਦੋਂ ਚੱਕ ਵਸਾਏਂਗਾ? ਜਾਣ ਕੇ ਮਾਤਾ ਨੇ ਪਿੰਚ ਕੀਤਾ, ਟੁੰਬਿਆ ਵੀ ਦੇਖਾਂ ਕਿੱਥੇ ਖੜੀ ਹੈ ਅੰਦਰ ਦੀ ਅਵਸਥਾ। ਤੇ ਬਾਬਾ ਸ਼ੇਖ ਫਰੀਦ ਕਹਿਣ ਲੱਗੇ, ਮਾਤਾ ਇਹ ਢੋਲ ਦੀ ਆਵਾਜ਼ ਕਿੰਨੀ ਦੂਰ ਤੋਂ ਸੁਣਾਈ ਦਿੰਦੀ ਹੈ? ਉਹ ਕਹਿੰਦੀ ਚਾਰ ਕੋਹ ਤੋਂ। ਤੇ ਬਾਬਾ ਸ਼ੇਖ ਫਰੀਦ ਜੀ ਮੁਸਕਰਾ ਕੇ ਕਹਿਣ ਲੱਗੇ, ਮਾਤਾ ਮੇਰੀ ਇਬਾਦਤ ਵਾਲਾ ਢੋਲ ਹਜੇ ਕਸੀਂਦਾ ਪਿਆ ਏ, ਜਿੱਦਨ ਮੇਰਾ ਢੋਲ ਵੱਜਿਆ ਚੌਂ ਜੁਗਾਂ ਤੱਕ ਸੁਣਾਈ ਦੇਵੇਗਾ। ਇਹ ਇਹ ਹੈ ਉਹ ਇਬਾਦਤ ਵਾਲਾ ਢੋਲ ਜੋ ਵੱਡੇ ਮਹਾਪੁਰਸ਼ਾਂ ਨੇ ਘਾਲਣਾ ਘਾਲੀ। ਪਹਿਲਾਂ ਬਾਬੇ ਪਾਇਆ ਬਖਸ਼ ਦਰ, ਪਿੱਛੋਂ ਦੇ ਫਿਰ ਘਾਲ ਕਮਾਈ, ਰੇਤ ਅੱਕ ਆਹਾਰ ਕਰ ਰੋੜਾਂ ਗੀ ਗੁਰ ਕਰੀ ਵਿਛਾਈ। ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਇਹ ਉਹ ਢੋਲ ਅੱਜ ਆਪਾਂ ਸੁਣ ਰਹੇ ਹਾਂ। ਔਰ ਮਹਾਪੁਰਸ਼ ਐਸਾ ਕੀ ਕਰਮ ਕਰਦੇ ਨੇ ਕਿ ਉਹਨਾਂ ਦੀਆਂ ਜੈ ਜੈਕਾਰਾਂ ਹੁੰਦੀਆਂ ਨੇ।
ਕੋਈ ਜ਼ਮੀਨ ਜਾਇਦਾਦ ਨਹੀਂ ਹੁੰਦੀ, ਘਰ ਵੀ ਨਹੀਂ ਹੁੰਦਾ। ਕਈ ਮਹਾਂਪੁਰਸ਼ਾਂ ਦਾ ਤਾਂ ਐਸਾ ਹੈ, ਉਹਨਾਂ ਦਾ ਪਤਾ ਹੀ ਨਹੀਂ ਉਹ ਕਿੱਥੋਂ ਪਿੱਛੋਂ ਆਏ, ਕਿੱਥੇ ਆ ਕੇ ਡੇਰੇ ਲਾ ਲਏ, ਕਿੱਥੋਂ ਗਾਂਹ ਜੈ ਜੈਕਾਰਾਂ ਹੋਈ ਜਾਂਦੀਆਂ ਨੇ। ਮਹਾਂਪੁਰਸ਼ ਇੱਕ ਇਬਾਦਤ ਕਰਿਆ ਕਰਦੇ ਨੇ, ਇੱਕ ਬੰਦਗੀ, ਇੱਕ ਇਬਾਦਤ ਤਾਂ ਉਹ ਜਿਹੜੀ ਆਪਾਂ ਸਭ ਨੂੰ ਦਿਖਾਈ ਦਿੰਦੀ ਹੈ, ਉਹਨਾਂ ਦਾ ਨੇਮ ਹੈ ਚੌਂਕੜਾ ਲਗਾਉਂਦੇ ਨੇ, ਸਵਾਸ ਸਵਾਸ ਅਕਾਲ ਪੁਰਖ ਨੂੰ ਅਰਾਧਦੇ ਨੇ। ਇੱਕ ਇਬਾਦਤ, ਇੱਕ ਨੇਮ ਉਹ ਜੋ ਅੰਦਰ ਗਤੀ ਚੱਲਦਾ ਹੈ, ਉਹਨਾਂ ਦੇ ਹਿਰਦੇ ਦੇ ਵਿੱਚ ਚੱਲਦਾ ਹੈ, ਉਹ ਕੀ ਹੈ? ਉਹਨੂੰ ਕਹਿੰਦੇ ਆ ਭੈ। ਉਹ ਭੈ ਕੀ ਹੈ? ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛਪਾਵੈ। ਉਹ ਭਗਵਾਨ ਤੈਨੂੰ ਅੱਗੋਂ ਵੀ ਦੇਖ ਰਿਹਾ ਹੈ, ਪਿੱਛੋਂ ਵੀ ਦੇਖ ਰਿਹਾ ਹੈ, ਤੂੰ ਕਿੱਥੋਂ ਲੁਕਾਉਣਾ ਕਰੇਗਾ ਉਹ ਤੋਂ? ਉਹ ਮਹਾਂਪੁਰਸ਼ ਹਰ ਸਮੇਂ ਉਸ ਅਕਾਲ ਪੁਰਖ ਦੇ ਭੈ ਦੇ ਵਿੱਚ ਰਹਿੰਦੇ ਨੇ। ਭੈ ਬਿਨ ਭਗਤ ਨਾ ਹੋਏ ਤੇਰੀ, ਭੈ ਤੋਂ ਬਿਨਾਂ ਭਗਤੀ ਨਹੀਂ ਨਾ ਹੁੰਦੀ। ਆਪਣੇ ਆਮ ਦੁਨਿਆਵੀ ਲੋਕਾਂ ਦੇ ਵਿੱਚ ਤੇ ਮਹਾਂਪੁਰਸ਼ਾਂ ਦੇ ਵਿੱਚ ਇਹੀ ਫਰਕ ਹੈ, ਆਪਾਂ ਭੁੱਲ ਜਾਂਦੇ ਹਾਂ ਕਿ ਰੱਬ ਸਾਨੂੰ ਦੇਖ ਰਿਹਾ ਹੈ, ਔਰ ਮਹਾਂਪੁਰਸ਼ ਸਵਾਸ ਸਵਾਸ ਇਹ ਗੱਲ ਨੂੰ ਸਿਮਰਦੇ ਨੇ ਕਿ ਉਹ ਭਗਵਾਨ ਮੈਨੂੰ ਦੇਖ ਰਿਹਾ ਹੈ। ਫਿਰ ਇੱਕ ਦਿਨ ਕੀ ਹੁੰਦਾ ਹੈ, ਉਹ ਕੀਤੀ ਹੋਈ ਬੰਦਗੀ, ਉਹ ਕੀਤੀ ਹੋਈ ਤਪੱਸਿਆ ਫਲੀਭੂਤ ਹੁੰਦੀ ਹੈ। ਜਿੱਥੇ ਇਹ ਮਨ ਦੇ ਵਿੱਚ ਭੈ ਹੁੰਦਾ ਹੈ, ਭਉ ਹੁੰਦਾ ਹੈ ਕਿ ਉਹ ਪਰਮਾਤਮਾ ਮੈਨੂੰ ਦੇਖ ਰਿਹਾ ਹੈ, ਕਿਰਪਾ ਹੁੰਦੀ ਹੈ, ਇਹਨਾਂ ਅੱਖਾਂ ਦੇ ਨਾਲ ਫਿਰ ਉਹ ਭਗਵਾਨ ਦਿਸਣ ਲੱਗ ਜਾਂਦਾ ਹੈ। ਇਹੀ ਫਰਕ ਹੈ ਆਪਣੇ ਤੇ ਮਹਾਂਪੁਰਸ਼ਾਂ ਦੇ ਵਿੱਚ। ਗੁਰਬਾਣੀ ਦਾ ਫਰਮਾਨ ਹੈ, ਜਨ ਲਾਗਾ ਹਰ ਏਕੈ ਨਾਏ, ਤਾਂ ਕੀ ਆਸ ਨ ਬਿਰਥੀ ਜਾਏ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਇਸ ਤੇ ਉੱਪਰ ਨਹੀਂ ਵਿਚਾਰ, ਜਾਂ ਕੈ ਮਨ ਵਸਿਆ ਨਿਰੰਕਾਰ। ਫਿਰ ਜਦੋਂ ਉਹਦੇ ਹਿਰਦੇ ਦੇ ਵਿੱਚ ਉਹ ਨਿਰੰਕਾਰ ਦਾ ਚੌਂਕੜਾ ਲੱਗ ਜਾਂਦਾ ਹੈ, ਪਰ ਉਸ ਚੌਂਕੜੇ ਨੂੰ ਮਨ ਦੇ ਵਿੱਚ ਲਗਾਉਣ ਦੇ ਲਈ ਉਹਦੇ ਹੁਕਮ ਨੂੰ ਬੁੱਝਣਾ ਪੈਂਦਾ ਹੈ ਵੀ ਉਹ ਰੱਬ ਦਾ ਹੁਕਮ ਕੀ ਹੈ। ਉਹ ਮਰਿਆਦਾ ਦੇ ਵਿੱਚ ਰਹਿੰਦੇ ਨੇ ਮਹਾਂਪੁਰਸ਼। ਮਰਿਆਦਾ ਸ਼ਬਦ ਮਰੀਆ ਤੋਂ ਬਣਿਆ ਹੈ, ਜਿਹੜਾ ਸੰਸਕ੍ਰਿਤ ਦਾ ਸ਼ਬਦ ਹੈ। ਮਰੀਆ ਕਹਿੰਦੇ ਆ ਕਿਨਾਰੇ ਨੂੰ, ਜਿਵੇਂ ਕੋਈ ਨਹਿਰ ਦਾ ਕਿਨਾਰਾ, ਨਦੀ ਦਾ ਕਿਨਾਰਾ। ਜਿਵੇਂ ਇੱਕ ਨਦੀ ਕਿਨਾਰੇ ਦੇ ਨਾਲ ਭਾਵ ਕੇ ਕਿਨਾਰਿਆਂ ਦੇ ਵਿੱਚ ਰਹਿ ਕੇ ਇੱਕ ਵਹਿਣ ਵਹਿੰਦਾ ਵਹਿੰਦਾ ਸਮੁੰਦਰ 'ਚ ਜਾ ਕੇ ਅਭੇਦ ਹੋ ਜਾਂਦਾ ਹੈ, ਉਵੇਂ ਹੀ ਮਹਾਂਪੁਰਸ਼ ਉਸ ਅਕਾਲ ਪੁਰਖ ਵੱਲੋਂ ਕੀਤੇ ਹੁਕਮ ਦੀ ਮਰਿਆਦਾ ਦੇ ਵਿੱਚ ਰਹਿ ਕੇ ਉਸ ਭਗਵਾਨ ਦੇ ਨਾਲ ਅਭੇਦ ਹੋ ਜਾ ਕਰਦੇ ਸਨ।
ਪਰ ਜਪਜੀ ਸਾਹਿਬ ਦੇ ਵਿੱਚ ਪਾਤਸ਼ਾਹ ਇੱਕ ਸਵਾਲ ਪੁੱਛਦੇ ਨੇ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਕਿਵੇਂ ਇਸ ਸਰੀਰ ਨੂੰ ਸਚਿਆਰਾ ਕੀਤਾ ਜਾਵੇ, ਕਿਵੇਂ ਉਹ ਕੰਧ, ਉਹ ਪਰਦਾ ਹਟ ਜਾਵੇ, ਟੁੱਟ ਜਾਵੇ ਝੂਠ ਦਾ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਫਿਰ ਜਿਹੜੇ ਹੁਕਮ ਨੂੰ ਮਹਾਂਪੁਰਸ਼ ਬੁੱਝਦੇ ਨੇ, ਅੱਗੇ ਪਾਤਸ਼ਾਹ ਜਵਾਬ ਦਿੰਦੇ ਨੇ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉਹਦਾ ਹੁਕਮ ਕੀ ਹੈ? ਉਹਦਾ ਹੁਕਮ ਜੇ ਕੋ ਬੂਝੈ ਹੋਵੇ ਸਚਿਆਰ। ਇਨਸਾਨ ਦਾ ਜਨਮ ਹੁੰਦਾ ਹੈ, ਆਪਾਂ ਵੈਸੇ ਕਹਿੰਦੇ ਆ ਵੀ ਬਾਲ, ਜਵਾਨੀ ਔਰ ਬਿਰਧ ਫੁੱਲ, ਤਿੰਨ ਅਵਸਥਾ ਨੇ, ਪਰ ਗੁਰੂ ਨਾਨਕ ਪਾਤਸ਼ਾਹ ਉਹ ਤੋਂ ਪਹਿਲਾਂ ਦਾ ਵੀ ਜ਼ਿਕਰ ਕਰਦੇ ਨੇ। ਪਾਤਸ਼ਾਹ ਕਹਿੰਦੇ, ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਹੁਕਮ ਪਿਆ ਗਰਭਵਾਸ। ਮਾਂ ਦੇ ਗਰਭ ਦੇ ਵਿੱਚ ਸਭ ਤੋਂ ਪਹਿਲਾਂ ਤੇਰੇ ਤੇ ਜੋ ਹੁਕਮ ਹੋਇਆ, ਆਪਾਂ ਨੂੰ ਜਨਮ ਲੈਣ ਤੋਂ ਬਾਅਦ ਸਮਝ ਆਉਂਦਾ ਹੈ ਕਿ ਹਾਂ, ਇਹ ਸਭ ਕੁਝ ਹੁਕਮ ਦੇ ਵਿੱਚ ਹੋ ਰਿਹਾ ਹੈ, ਇਹ ਪੱਤੇ ਹੁਕਮ ਦੇ ਵਿੱਚ ਝੁੱਲ ਰਹੇ ਨੇ। ਆਪਾਂ ਕਹਿੰਦੇ ਆ ਨਾ ਵੀ ਰੱਬ ਦੇ ਹੁਕਮ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਝੁੱਲਦਾ। ਬਸ ਆਪਾਂ ਉਹ ਚੀਜ਼ ਨੂੰ ਬੁੱਝਦੇ ਨਹੀਂ, ਮਹਾਂਪੁਰਸ਼ ਬੁੱਝ ਜਾਂਦੇ ਨੇ ਤਾਂ ਜੋ ਉਹ ਅੱਜ ਇਹ ਪੂਜਨੀਕ ਬਣ ਜਾਂਦੇ ਨੇ। ਦੁਨੀਆ ਉਹਨਾਂ ਨੂੰ ਨਮਸਕਾਰਾਂ ਕਰਦੀ ਹੈ, ਉਹਨਾਂ ਨੂੰ ਡੰਡਵਤ ਪ੍ਰਣਾਮ ਹੁੰਦੇ ਨੇ, ਐਡੇ ਐਡੇ ਮੇਲੇ ਸਜਦੇ ਨੇ। ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਗੁਰਬਾਣੀ ਵਿੱਚ ਮੋਹਰ ਲਾਉਂਦੇ ਨੇ, ਕਹਿੰਦੇ ਸਭ ਤੋਂ ਪਹਿਲਾਂ ਤੇਰੇ ਤੇ ਭਗਵਾਨ ਦਾ ਹੁਕਮ ਹੋਇਆ, ਤੂੰ ਉਹਦੇ ਹੁਕਮ ਦੇ ਨਾਲ ਮਾਂ ਦੇ ਗਰਭ ਦੇ ਵਿੱਚ ਵਾਸ ਕੀਤਾ। ਗੁਰਬਾਣੀ ਦਾ ਫਰਮਾਨ ਹੈ, ਮਾਤ ਗਰਭ ਮੈਂ ਆਪਨ ਸਿਮਰਨ ਦੇ ਤਉ ਤੁਮ ਰਾਖਣ ਹਾਰੇ। ਕਿਵੇਂ ਚੱਲਦਾ ਹੈ ਮਾਂ ਦੇ ਗਰਭ ਦੇ ਵਿੱਚ ਉਹਦਾ ਹੁਕਮ। ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ, ਸੋ ਕਿਉ ਮਨਹੁ ਵਿਸਾਰੀਐ, ਮਨਹੁ ਕਿਉ ਵਿਸਾਰੀਐ ਏਵਡ ਦਾਤਾ ਜੇ ਅਗਨ ਮੈਂ ਆਹਾਰ ਪਹੁੰਚਾਵੇ। ਇੱਕ ਮਾਸ ਦਾ ਟੁਕੜਾ ਅੱਗ ਦੇ ਉੱਤੇ ਰੱਖ ਦਵੋ ਤੁਸੀਂ ਬਾਹਰੀ ਦੁਨੀਆ ਦੇ ਵਿੱਚ, ਉਹ ਮੱਚ ਜਾਵੇਗਾ। ਪਰ ਇੱਕ ਮਾਸ ਦਾ ਟੁਕੜਾ ਮਾਂ ਦੇ ਗਰਭ ਦੇ ਵਿੱਚ ਅੱਗ ਦੇ ਵਿੱਚ ਤਪ ਰਿਹਾ ਹੈ, ਬਣ ਰਿਹਾ ਹੈ, ਉਹ ਮਾਸ ਦਾ ਟੁਕੜਾ ਆਕਾਰ ਲੈ ਰਿਹਾ ਹੈ, ਪਰ ਉਸ ਨੂੰ ਸੇਕ ਨਹੀਂ ਲੱਗਦਾ, ਉਹਨੂੰ ਕੁਝ ਨਹੀਂ ਹੁੰਦਾ। ਕਿਉਂ? ਜੋ ਉਦਰ ਦੀ ਅੱਗ ਹੈ ਉਸ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਹੈ। ਸਾਇੰਸ ਕਹਿੰਦੀ ਹੈ ਕਿ ਬੱਚੇ ਦੇ ਉੱਪਰ ਮਾਂ ਦੇ ਗਰਭ 'ਚ ਜਦੋਂ ਬੱਚਾ ਹੁੰਦਾ ਹੈ ਨਾ, ਉਹਦੇ ਉੱਪਰੋਂ ਝਿੱਲੀ ਬਦਲਦੀ ਹੈ। ਝਿੱਲੀ ਕਹਿੰਦੇ ਝਿੱਲੀ ਬਦਲਦੀ ਹੈ ਤੇ ਉਹ ਹੌਲੀ ਪਰਤ ਦਰ ਪਰਤ ਲਹੀ ਜਾਂਦੀ ਹੈ ਤੇ ਉਹ ਸਰੀਰ ਦਾ ਆਕਾਰ ਬਣ ਜਾਂਦਾ ਹੈ।
ਹੁਣ ਬਾਹਰੀ ਦੁਨੀਆ ਦੇ ਵਿੱਚ ਤਾਂ ਬੱਚੇ ਦੇ ਕੱਪੜੇ ਮਾਂ ਬਦਲਦੀ ਹੈ ਨਾ, ਡਾਈਪਰ ਬਦਲਤਾ, ਕੱਪੜੇ ਬਦਲਤੇ, ਪਰ ਪੇਟ ਦੇ ਵਿੱਚ ਉਹ ਝਿੱਲੀ ਕੌਣ ਬਦਲ ਰਿਹਾ ਹੈ? ਉਹ ਅਕਾਲ ਪੁਰਖ। ਕੁਝ ਤਾਂ ਕੋਈ ਕਲਾ ਵਰਤ ਰਹੀ ਹੈ ਨਾ ਭਗਵਾਨ ਦੀ, ਕੋਈ ਹੁਕਮ ਕਿਤੇ ਤਾਂ ਵਰਤ ਰਿਹਾ ਹੈ ਨਾ। ਸਭ ਤੋਂ ਪਹਿਲਾ ਹੁਕਮ ਜੋ ਜੀਵ ਦੇ ਉੱਤੇ ਚੱਲਦਾ ਹੈ ਉਹ ਮਾਂ ਦੇ ਗਰਭ ਦੇ ਵਿੱਚ ਚੱਲਦਾ ਹੈ, ਜਿਸ ਹੁਕਮ ਨੂੰ ਲੈ ਕੇ ਜੀਵ ਮਾਂ ਦੇ ਗਰਭ ਦੇ ਵਿੱਚ ਵਾਸ ਕਰਦਾ ਹੈ। ਔਰ ਉਹ ਅੱਗ ਜੋ ਮਾਂ ਦੇ ਗਰਭ ਦੀ ਅੱਗ ਹੈ, ਜੇ ਬਾਹਰੀ ਕਿਤੇ ਮਾਸ ਦਾ ਟੁਕੜਾ ਰੱਖ ਦਈਏ ਉਹ ਜਲ ਜਾਵੇਗਾ, ਪਰ ਉਹੀ ਅੱਗ ਬੱਚੇ ਨੂੰ ਪਨਾਹ ਦਿੰਦੀ ਹੈ, ਬੱਚੇ ਦੀ ਅੰਦਰੋਂ ਸਰੀਰ ਦੀ ਝਿੱਲੀ ਬਦਲਦੀ ਹੈ, ਬੱਚੇ ਦਾ ਆਕਾਰ ਬਣਦਾ ਹੈ, ਕਿਉਂਕਿ ਉਹ ਅੱਗ ਉਸ ਦੇ ਹੁਕਮ ਦੇ ਵਿੱਚ ਚੱਲਦੀ ਹੈ। ਅੱਗੇ ਅੱਗੇ ਬਚਨ ਕਰਦੇ ਨੇ, ਈਦਨ ਤੇ ਬੈਸੰਤਰ ਭਾਗੈ, ਮਾਟੀ ਕੋ ਜਲ ਦਹਿ ਦਿਸ ਤਿਆਗੈ। ਕਹਿੰਦੇ ਪਾਣੀ, ਹੁਣ ਇਹ ਜਿਹੜੀ ਧਰਤੀ ਹੈ ਇਹਦੇ ਥੱਲੇ ਪਾਣੀ ਹੈ, ਜਦੋਂ ਆਪਾਂ ਟੋਆ ਪੱਟਦੇ ਹਾਂ ਤੇ ਵੈਸੇ ਵੀ ਕਹਿੰਦੇ ਵੀ ਧਰਤੀ ਦੇ ਵਿੱਚ ਸੱਤਰ ਪਝੱਤਰ ਪਰਸੈਂਟ ਪਾਣੀ ਹੈ, ਇਸ ਸਰੀਰ ਦੇ ਵਿੱਚ ਵੀ ਪਾਣੀ ਹੈ। ਔਰ ਦੇਖੋ ਜੋ ਧਰਤੀ ਹੈ ਉਹ ਖੜੀ ਵੀ ਪਾਣੀ ਦੇ ਵਿੱਚ ਹੈ। ਗੁਰਬਾਣੀ ਫਰਮਾਨ ਕਰਦੀ ਹੈ, ਈਦਨ ਤੇ ਬੈਸੰਤਰ ਭਾਗੈ, ਮਾਟੀ ਕੋ ਜਲ ਦਹਿ ਦਿਸ ਤਿਆਗੈ। ਭਾਵ ਕਿ ਦਸ ਪਾਸੇ ਪਾਣੀ ਹੈ, ਚਾਰ ਦਿਸ਼ਾਵਾਂ, ਚਾਰ ਖੂੰਜੇ, ਅੱਠ, ਨੌਵੀਂ ਧਰਤੀ ਤੇ ਦਸਵਾਂ ਆਕਾਸ਼। ਔਰ ਗਰਭ ਦੇ ਵਿੱਚ ਵੀ ਪਾਣੀ ਹੈ ਮਾਂ ਦੇ ਅੰਦਰ। ਦੋ ਘੰਟੇ ਤੁਸੀਂ ਪਾਣੀ ਦੇ ਵਿੱਚ ਹੱਥ ਭਿਉਂ ਕੇ ਰੱਖ ਲਵੋ, ਉਹ ਰੰਗ ਚਿੱਟਾ ਹੋ ਜਾਂਦਾ ਹੈ ਤੇ ਮਾਸ ਉਹ ਲਹਿਣਾ ਸ਼ੁਰੂ ਹੋ ਜਾਂਦਾ ਹੈ। ਪਰ ਦੇਖੋ ਉਹ ਮਾਂ ਦੀ ਗਰਭ ਦੀ ਅੱਗ ਵੀ ਭੈ ਦੇ ਵਿੱਚ ਹੈ ਤੇ ਮਾਂ ਦੇ ਗਰਭ ਦੇ ਪਾਣੀ ਵੀ ਉਸ ਹੁਕਮ ਦੇ ਵਿੱਚ ਹੈ। ਦਸ ਮਹੀਨੇ ਬੱਚਾ ਮਾਂ ਦੇ ਗਰਭ ਦੇ ਉਸ ਪਾਣੀ ਦੇ ਵਿੱਚ ਪਲਦਾ ਹੈ, ਇੱਕ ਮਾਸ ਦਾ ਟੁਕੜਾ। ਅੱਗੇ ਫਰਮਾਨ ਕਰਦੇ ਨੇ, ਉੱਪਰ ਚਰਨ ਤਲੇ ਆਕਾਸ਼। ਇਹ ਤਾਂ ਸਾਰਿਆਂ ਨੂੰ ਹੀ ਪਤਾ ਨਾ ਕਿ ਬੱਚਾ ਮਾਂ ਦੇ ਗਰਭ ਦੇ ਵਿੱਚ ਪੁੱਠਾ ਲਮਕਦਾ ਹੈ, ਤੇ ਦੋ ਘੰਟੇ ਦੇ ਲਈ ਕਿਸੇ ਨੂੰ ਪੁੱਠਾ ਲਮਕਾ ਦਈਏ ਅੱਖਾਂ ਦੇ ਵਿੱਚ ਖੂਨ ਆ ਜਾਂਦਾ ਹੈ। ਪਰ ਐਸਾ ਹੁਕਮ ਉਸ ਅਕਾਲ ਪੁਰਖ ਦਾ ਮਾਂ ਦੇ ਗਰਭ ਦੇ ਵਿੱਚ ਚੱਲਦਾ ਹੈ। ਦਸ ਮਹੀਨੇ ਕੁਝ ਸਮਾਂ ਉਹ ਬੱਚਾ ਮਾਂ ਦੇ ਗਰਭ 'ਚ ਪੁੱਠਾ ਲਮਕਦਾ ਹੈ ਤੇ ਦੇਖੋ ਉਹ ਉਹਦੀ ਪੈਦਾਇਸ਼ ਵੱਧ ਰਹੀ ਹੈ ਬੱਚੇ ਦੀ। ਹੁਕਮ, ਇਸ ਹੁਕਮ ਨੂੰ ਬੁੱਝਣਾ ਕਰੀਏ। ਫਿਰ ਅੱਗੇ ਗੁਰਬਾਣੀ ਫਰਮਾਨ ਕਰਦੀ ਹੈ, ਘਟ ਮਹਿ ਸਿੰਧ ਕੀਓ ਪ੍ਰਗਾਸ।
ਇੱਕ ਛੋਟੇ ਜਿਹੇ ਸੈੱਲ ਦੇ ਵਿੱਚ, ਸਾਇੰਸ ਸੈੱਲ ਕਹਿੰਦੀ ਹੈ, ਪਰਮਾਤਮਾ ਨੇ ਇੱਕ ਸੈੱਲ ਦੇ ਵਿੱਚ ਭਾਵ ਕਿ ਬੱਚੇ ਦੇ ਵਿੱਚ ਸੰਧੂ ਦਾ ਪ੍ਰਕਾਸ਼ ਕੀਤਾ। ਦਿਲ ਕੰਮ ਨਹੀਂ ਕਰ ਰਿਹਾ ਪੇਟ ਦੇ ਵਿੱਚ, ਮਾਂ ਦੇ ਗਰਭ ਦੇ ਵਿੱਚ, ਦਿਮਾਗ ਕੰਮ ਨਹੀਂ ਕਰ ਰਿਹਾ, ਪਰ ਉਸ ਅਕਾਲ ਪੁਰਖ ਦੀ ਨਿਆਮਤ ਦੇਖੋ, ਉਹਦੀ ਰਹਿਮਤ ਦੇਖੋ, ਉਹਦੀ ਬਖਸ਼ਿਸ਼ ਦੇਖੋ, ਉਹ ਬੱਚਾ ਉਸ ਅਕਾਲ ਪੁਰਖ ਦੇ ਹੁਕਮ ਦੇ ਨਾਲ ਮਾਂ ਦੇ ਗਰਭ ਦੇ ਵਿੱਚ ਪਲ ਰਿਹਾ ਹੈ। ਸੋ ਆਪਾਂ ਉਸ ਅਕਾਲ ਪੁਰਖ ਦੇ ਹੁਕਮ ਨੂੰ ਸਮਝਣਾ ਕਰੀਏ। ਇਹ ਮਹਾਂਪੁਰਸ਼ ਨੇ ਜੋ ਉਸ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਚੱਲਦੇ ਨੇ। ਬਾਣੀ ਦੇ ਨਾਲ ਜੁੜੋ, ਅੰਮ੍ਰਿਤ ਵੇਲੇ ਦੀ ਸੰਭਾਲ ਕਰਿਆ ਕਰੋ, ਚੌਵੀਆਂ ਘੰਟਿਆਂ ਚੋਂ ਢਾਈ ਘੰਟੇ ਜ਼ਰੂਰ ਕੱਢਿਆ ਕਰੋ ਭਾਈ। ਫਿਰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਸੰਤ Baba Jashanpreet Singh Ji Dholanwale, ਇਹਨਾਂ ਦਾ ਮਹਾਂਪੁਰਖਾਂ ਵੱਲੋਂ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂ।